ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਆਪਾਂ ਮਿਲਾਉਂਦੇ ਹਾਂ ਤੁਹਾਨੂੰ ਆਪਣੇ ਖਾਸ ਮਿੱਤਰਾਂ ਨਾਲ। ਹਾਂਜੀ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ?
ਬਸ ਕਹਿਣੇ ਕਿਆ ਚਾਹੀਏ ਯਾਰ, ਬਸ ਧੁੰਦ ਬਹੁਤ ਪੈ ਰਹੀ ਹੈ।
ਉੱਚੀ ਬੋਲ।
ਧੁੰਦ ਬਹੁਤ ਪੈ ਰਹੀ ਹੈ।
ਹਾਂਜੀ।
ਹਾਂਜੀ ਸਰ, ਅੱਜ ਧੁੰਦ ਬਹੁਤ ਪੈ ਰਹੀ ਹੈ ਔਰ ਅਸੀਂ ਅੱਜ ਛੱਬੀ ਜਨਵਰੀ ਤੇ ਆਏ ਹਾਂ ਪੌਦੇ ਲਗਾਉਣ ਜੀ।
ਠੀਕ ਹੈ।
ਧੁੰਦ ਬਹੁਤ ਪੈ ਰਹੀ ਹੈ, ਸਾਨੂੰ ਸਪੈਸ਼ਲ ਬੁਲਾਇਆ ਗਿਆ ਇਸ ਇਨਵਾਈਟ ਦੇ ਲਈ।
ਠੀਕ ਹੈ, ਪੌਦੇ ਕਿੱਥੇ ਪੌਦੇ ਕਿੱਥੇ ਲਾਣੇ ਨੇ?
ਪੌਦੇ ਜੀ ਇੱਧਰ ਲਗਾਣੇ ਨੇ, ਇੱਧਰ ਪਾਣੀ ਖੜਾ ਜੀ ਦੇਖੋ। ਸਾਨੂੰ ਪਾਣੀ
ਫਿਰ ਇੱਦਾਂ ਦੇ ਪਾਣੀ 'ਚ ਪੌਦੇ ਲੱਗ ਜਾਣਗੇ?
ਨਹੀਂ ਜੀ ਸਰ।
ਲੱਗਣੇ ਨਹੀਂ?
ਨਹੀਂ ਸਰ, ਤੇ ਪਾਣੀ 'ਚ ਕਿੱਦਾਂ ਪੌਦਾ ਲੱਗਣਗੇ ਜੀ?
ਫਿਰ ਤੁਸੀਂ ਫਿਰ ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੂੰਗੇ ਜੀ, ਪਹਿਲਾਂ ਪਾਣੀ ਨੂੰ ਸਾਈਡ ਮਾ ਕਰਿਆ ਜਾਵੇ।
ਪਹਿਲਾਂ ਤੇਰੇ ਵਾਸਤੇ ਭੈਣ ਚੋਦ ਜਨਰੇਟਰ ਮੰਗਾਇਆ ਜਾਵੇ ਪਾਣੀ ਕੱਢਣੇ ਵਾਲਾ।
ਪਹਿਲਾਂ ਪਾਣੀ
ਬਾਕੀ ਧੁੰਦ ਬਹੁਤ ਅੱਜ।
ਜਨਰੇਟਰ ਵੀ ਲੱਗਣੇ ਯਾਰ, ਤੋਂ ਪਾਣੀ ਬਹੁਤ ਹੈ।
ਹੋਰ ਜੀ, ਅੱਜ ਪਾਣੀ ਬਹੁਤ ਹੈ ਜੀ।
ਹੋਰ? ਅੱਛਾ, ਹੋਰ ਕੁਝ ਕਹਿਣਾ ਚਾਹੋਗੇ ਹੋਰ?
ਹੋਰ ਜੀ ਬਸ ਜੀ, ਅੱਜ ਅਸੀਂ ਆਏ ਹਾਂ ਛੱਬੀ ਜਨਵਰੀ ਤੇ,
ਅੱਛਾ,
ਧੁੱਪ ਦਾ ਵੇਟ ਹੋ ਰਹੀ ਹੈ।
ਸਾਨੂੰ ਸਪੈਸ਼ਲ ਬੁਲਾਇਆ ਗਿਆ ਧੁੱਪ ਦੇ।
ਕੁਝ ਪਤਾ ਛੱਬੀ ਜਨਵਰੀ ਨੂੰ ਕੀ ਹੁੰਦਾ?
ਨਾ ਜੀ ਨਾ, ਸਾਨੂੰ ਨਹੀਂ ਪਤਾ ਹੈਗਾ ਜੀ। ਅਸੀਂ ਤਾਂ ਉਹਨੂੰ ਬੁਲਾਇਆ ਜੀ ਛੱਬੀ ਜਨਵਰੀ ਨੂੰ।
ਹਾਂਜੀ ਭਾਈ, ਤੁਹਾਨੂੰ ਪਤਾ ਛੱਬੀ ਜਨਵਰੀ ਨੂੰ ਕੀ ਹੋਇਆ ਸੀ?
ਨਹੀਂ ਜੀ ਨਹੀਂ, ਮੈਨੂੰ ਨਹੀਂ ਪਤਾ ਜੀ।
ਇਹ ਬਾਈ ਦੇਖੋ, ਇਹ ਪੰਜਾਬ ਕੇ ਹਾਲ ਹੈ, ਭੈਣ ਚੋ ਪਤਾ ਹੀ ਨਹੀਂ ਛੱਬੀ ਜਨਵਰੀ ਨੂੰ ਕਿਆ ਹੋਇਆ ਥਾ।
ਬੈਠ।
ਨਾ ਪਤਾ ਨਹੀਂ ਹੈਗਾ।
ਹਾਂਜੀ ਸਰ ਜੀ, ਤੁਹਾਨੂੰ ਪਤਾ ਛੱਬੀ ਜਨਵਰੀ ਨੂੰ ਕੀ ਹੋਇਆ ਸੀ?
ਨਹੀਂ ਯਾਰ, ਕੰਮ ਕਰਨਾ ਹੈ।
The twenty-sixth of January nineteen fifty के दिन से हम अपने गणतंत्र को संवैधानिक आदर्शों की दिशा में आगे बढ़ा रहे हैं।
ਉੱਨੀ ਸੌ ਪੰਜਾਹ ਮਈ ਦਿਨ।
उसी दिन हमने अपने संविधान को पूरी तरह से लागू किया।
ਦੇਖਿਓ, ਸੰਵਿਧਾਨ ਲਾਗੂ ਹੋਇਆ ਤਾਂ ਮੈਂ ਤੁਹਾਨੂੰ
लोकतंत्र की जननी।
ਸੰਵਿਧਾਨ।
ਪਤਾ ਨਹੀਂ ਹੈਗਾ ਛੱਬੀ ਜਨਵਰੀ ਨੂੰ ਕਿਆ ਹੋਇਆ, ਗੂਗਲ 'ਤੇ ਸਰਚ ਕਰ ਕਰਕੇ ਦੇਖ ਰਹੇ।
ਹਾਂ ਹਾਂ ਪੰਦਰਾਂ ਅਗਸਤ।
गणराज्य।